ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 268 ਤੋਂ ਲੈ ਕੇ 269 ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਸੁਖਮਨੀ ਸਾਹਿਬ ਦੀ ਪੰਜਵੀਂ ਅਸ਼ਟਪਦੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਸ਼ਲੋਕ। ਦੇਨਹਾਰ ਪ੍ਰਭ ਛੋੜ ਕੈ ਲਾਗੈ ਆਨ ਸੁਆਏ, ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮਾਤਮਾ ਜੋ ਸਾਨੂੰ ਸਾਰੀਆਂ ਦਾਤਾਂ ਦੇ ਰਿਹਾ ਹੈ, ਉਹਨੂੰ ਛੱਡ ਕੇ ਜੀਵ ਹੋਰ ਸੰਸਾਰਿਕ ਸਵਾਦਾਂ ਦੇ ਵਿੱਚ ਜੁਟੇ ਹੋਏ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਇਸ ਤਰ੍ਹਾਂ ਕੀਤਿਆਂ ਗੱਲ ਨਹੀਂ ਬਣਨੀ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਜੀਵ ਨੂੰ ਕਹਿੰਦੇ ਇਹ ਮਨੁੱਖਾ ਜੀਵਨ ਸਫਲ ਨਹੀਂ ਹੁੰਦਾ ਤੇ ਨਾ ਹੀ ਫਿਰ ਪਰਮਾਤਮਾ ਦੀ ਦਰਗਾਹ ਵਿੱਚ ਉਹਦੀ ਇੱਜ਼ਤ ਬਣਦੀ ਆ। ਪਰਮਾਤਮਾ ਦਾ ਨਾਮ ਜਪਿਆਂ ਹੀ ਕਹਿੰਦੇ ਜੀਵਨ ਸਫਲਾ ਹੈ। ਅਸ਼ਟਪਦੀ। ਦਸ ਵਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਵੀ ਨਾ ਦੇ ਦਸ ਵੀ ਹਿਰਲੇ, ਤਉ ਮੂੜਾ ਕਉ ਕਹਾ ਕਰੇ। ਜਿਸ ਠਾਕਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਜੀਵ ਨੂੰ ਜੋ ਪਰਮਾਤਮਾ ਨੇ ਇੰਨੀਆਂ ਵਸਤੂ ਦਿੱਤੀਆਂ ਨੇ, ਇੰਨੇ ਪਦਾਰਥ ਦਿੰਦੇ ਨੇ, ਕਹਿੰਦੇ ਉਹਨਾਂ ਨੂੰ ਤਾਂ ਭੁੱਲ ਜਾਂਦਾ, ਪਰ ਜੇ ਇੱਕ ਚੀਜ਼ ਪਰਮਾਤਮਾ ਵੱਲੋਂ ਨਹੀਂ ਮਿਲੀ ਉਹਦੇ ਕਰਕੇ ਗਿਲਾ ਕਰਦਾ। ਕਹਿੰਦੇ ਪਰ ਮੂਰਖ ਇਹ ਨਹੀਂ ਸੋਚਦਾ ਵੀ ਜਿੰਨੀਆਂ ਵੀ ਦਾਤਾਂ ਪਰਮਾਤਮਾ ਨੇ ਦਿੱਤੀਆਂ ਨੇ ਤੇ ਜਿਹੜੀ ਨਹੀਂ ਦਿੱਤੀ ਉਹ ਤਾਂ ਨਹੀਂ ਦਿੱਤੀ, ਪਰ ਜਿਹੜੀਆਂ ਦਿੱਤੀਆਂ ਨੇ ਉਹ ਵੀ ਵਾਪਸ ਲੈ ਲਏ ਤਾਂ ਫਿਰ ਕੀ ਕਰੂਗਾ? ਕਹਿੰਦੇ ਉਹ ਪਰਮਾਤਮਾ ਜਿਹਦੇ ਸਾਹਮਣੇ ਸਾਡਾ ਵੱਸ ਨਹੀਂ ਚੱਲਦਾ, ਸਾਡਾ ਚਾਰਾ ਨਹੀਂ ਚੱਲਦਾ, ਉਹ ਸਭ ਤੋਂ ਵੱਡਾ ਹੈ, ਸਭ ਨੂੰ ਦੇਣਹਾਰ ਹੈ। ਕਹਿੰਦੇ ਉਹਨੂੰ ਸਦਾ ਨਮਸਕਾਰ ਕਰਨੀ ਚਾਹੀਦੀ ਹੈ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸੁਖ ਤਾਹੂ ਮਨ ਬੂਠਾ। ਕਹਿੰਦੇ ਜਿਸ ਜੀਵ ਦੇ ਮਨ ਵਿੱਚ ਪਰਮਾਤਮਾ ਪਿਆਰਾ ਲੱਗ ਗਿਆ, ਕਹਿੰਦੇ ਉਹਦੇ ਮਨ ਦੇ ਵਿੱਚ ਸਾਰੇ ਸੁੱਖ ਆ ਕੇ ਵਸ ਜਾਂਦੇ ਨੇ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ।
ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਨੇ ਆਪਣਾ ਭਾਣਾ ਮਿੱਠਾ ਕਰਕੇ ਮੰਨਣ ਲਾ ਲਿਆ, ਕਹਿੰਦੇ ਉਸਨੇ ਸੰਸਾਰ ਦੇ ਸਾਰੇ ਹੀ ਪਦਾਰਥ ਪਾ ਲਏ ਨੇ, ਪਿੱਛੇ ਕੁਛ ਵੀ ਨਹੀਂ ਰਹਿ ਗਿਆ। ਅਗਨਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਅਨੰਦ ਉਲਾਸ। ਆਪਣੀ ਅਮਾਨ ਕਛ ਬਾਹਰ ਸਾਹਾ ਲੇ, ਅਗਿਆਨੀ ਮਨ ਰੋਸ ਕਰੇ। ਕਹਿੰਦੇ ਪਰਮਾਤਮਾ ਨੇ ਅਣਗਿਣਤ ਹੀ ਕਹਿੰਦੇ ਪਦਾਰਥ ਜੀਵ ਨੂੰ ਦਿੱਤੇ ਨੇ। ਕਹਿੰਦੇ ਜੀਵ ਉਹਨਾਂ ਪਦਾਰਥਾਂ ਨੂੰ ਭੋਗਦੇ ਨੇ, ਵਰਤਦੇ ਨੇ, ਆਨੰਦ 'ਚ ਖੁਸ਼ੀਆਂ 'ਚ ਰਹਿੰਦੇ ਨੇ। ਕਹਿੰਦੇ ਜੇ ਉਹਨਾਂ ਅਮਾਨਤਾਂ ਵਿੱਚੋਂ ਕਹਿੰਦੇ ਪਰਮਾਤਮਾ ਇੱਕ ਆਪਣੀ ਕੋਈ ਵਾਪਸ ਲੈ ਲਵੇ ਤਾਂ ਕਹਿੰਦੇ ਵੀ ਇਹ ਜੀਵ ਕਹਿੰਦੇ ਅਗਿਆਨੀ ਆ, ਕਹਿੰਦੇ ਜਾਣਦਾ ਨਹੀਂ ਹੈ, ਫਿਰ ਕਹਿੰਦੇ ਇਹਨੂੰ ਇੰਨੀ ਸਮਝ ਨਹੀਂ ਹੈ, ਕਹਿੰਦੇ ਮਨ ਵਿੱਚ ਰੋਸ ਕਰਦਾ ਹੈ, ਦਾਤੇ ਦਾ ਸ਼ੁਕਰ ਨਹੀਂ ਕਰਦਾ, ਫਿਰ ਰੋਸ ਕਰਦਾ ਵੀ ਇੱਕ ਚੀਜ਼ ਵਾਪਸ ਕਿਉਂ ਲੈ ਲਈ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਕਹਿੰਦੇ ਫਿਰ ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਆਪਣਾ ਵਿਸ਼ਵਾਸ ਆਪ ਹੀ ਗਵਾ ਲੈਂਦਾ ਹੈ, ਫਿਰ ਪਰਮਾਤਮਾ ਮੁੜ ਕੇ ਇਹਦੇ 'ਤੇ ਵਿਸ਼ਵਾਸ ਨਹੀਂ ਕਰ ਸਕਦਾ, ਜਦੋਂ ਉਹਦਾ ਧੰਨਵਾਦ ਕਰਨ ਦੀ ਬਜਾਏ ਗਿਲੇ ਕਰਦਾ ਰਹਿੰਦਾ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਕਹਿੰਦੇ ਜੇ ਪਰਮਾਤਮਾ ਆਪਣੀਆਂ ਦਿੱਤੀਆਂ ਵਸਤਾਂ ਚੋਂ ਕੋਈ ਇੱਕ ਵਾਪਸ ਲੈ ਲੈਂਦਾ ਤੇ ਜੀਵ ਰੋਸ ਕਰਦਾ, ਪਰ ਕਹਿੰਦੇ ਇਹਦੀ ਜਗ੍ਹਾ ਜੇ ਇਸ ਤਰ੍ਹਾਂ ਕਰੇ ਕਿ ਵੀ ਜੋ ਪਰਮਾਤਮਾ ਦੀਆਂ ਵਸਤ ਹੈਗੀਆਂ ਨੇ, ਜਿਹੜੀ ਪਰਮਾਤਮਾ ਇਹ ਤੋਂ ਮੰਗਦਾ, ਤਾਂ ਇਹ ਆਪਣੇ ਮਤਲਬ ਸਿਰ ਮੱਥੇ ਹੋ ਕੇ ਪਰਮਾਤਮਾ ਦੀ ਆਗਿਆ ਨੂੰ ਮੰਨੇ, ਰੋਸ ਨਾ ਕਰੇ ਵੀ ਕੋਈ ਗੱਲ ਨਹੀਂ ਜੇ ਪਰਮਾਤਮਾ ਨੇ ਆਪਣੀ ਦਿੱਤੀ ਚੀਜ਼ ਵਾਪਸ ਲੈ ਲਈ ਆ, ਖੁਸ਼ੀ-ਖੁਸ਼ੀ ਦੇਵੇ। ਕਹਿੰਦੇ ਫਿਰ ਇਸ ਤਰ੍ਹਾਂ ਪਰਮਾਤਮਾ ਇਹ 'ਤੇ ਚੌਗਣਾ ਕਹਿੰਦੇ ਨਿਹਾਲ ਹੁੰਦਾ, ਜ਼ਿਆਦਾ ਖੁਸ਼ ਹੁੰਦਾ। ਕਹਿੰਦੇ ਉਹ ਪਰਮਾਤਮਾ ਤਾਂ ਸਦਾ ਹੀ ਦਿਆਲੂ ਆ, ਸਾਡੇ 'ਤੇ ਹਮੇਸ਼ਾ ਹੀ ਦਇਆ ਕਰਦਾ, ਪਰ ਸਾਨੂੰ ਉਹਦਾ ਭਾਣਾ ਮਿੱਠਾ ਹੀ ਨਹੀਂ ਲੱਗਦਾ, ਪਤਾ ਨਹੀਂ ਕਿਉਂ। ਅਨੇਕ ਭਾਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛੁਤਾਵੈ। ਕਹਿੰਦੇ ਮਾਇਆ ਦੇ ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ, ਜਿਹਦੇ ਵਿੱਚ ਇਹ ਜੀਵ ਪਿਆਰ ਪਾਇਆ ਹੋਇਆ। ਵੀ ਮਾਇਆ ਦੇ ਬਹੁਤ ਰੰਗ ਨੇ, ਹੈ ਨਾ, ਵੀ ਅਲੱਗ-ਅਲੱਗ ਰੰਗਾਂ 'ਚ ਮਾਇਆ ਇਹਨੂੰ ਭਰਮਾਉਂਦੀ ਆ ਤੇ ਜਿਹਦੇ ਨਾਲ ਇਹਦਾ ਪਿਆਰ ਮਾਇਆ 'ਚ ਪੈਂਦਾ। ਪਰ ਕਹਿੰਦੇ ਜਿਹੜੇ ਇਹ ਮਾਇਆ ਦੇ ਰੰਗ ਨੇ, ਇਹ ਜ਼ਰੂਰ ਹੀ ਖਤਮ ਹੋਣ ਵਾਲੇ ਨੇ, ਕਿ ਝੂਠੀ ਹੈਗੇ, ਸਭ ਕੁਛ ਝੂਠਾ ਜੱਗ ਸੁਪਨਾ ਹੈ ਨਾ, ਤੇ ਸਭ ਕੁਛ ਖਤਮ ਹੋਣ ਵਾਲਾ ਕਹਿੰਦੇ ਹੈ ਨਾ। ਪਰ ਜੀਵ ਇਹ ਸਮਝਦਾ ਨਹੀਂ ਹੈਗਾ। ਉਹ ਇਸ ਤਰ੍ਹਾਂ ਹੈ ਕਹਿੰਦੇ ਜਿਵੇਂ ਕੋਈ ਛਾਂ ਦੇ ਨਾਲ, ਰੁੱਖ ਦੀ ਛਾਂ ਦੇ ਨਾਲ ਪਿਆਰ ਪਾ ਲਵੇ, ਤਾਂ ਰੁੱਖ ਦੀ ਛਾਂ ਨੇ ਤਾਂ ਖਤਮ ਹੋਣਾ ਹੀ ਹੋਣਾ, ਤੇ ਫਿਰ ਉਹ ਪਛਤਾਉਂਦਾ ਹੈ। ਇਸ ਤਰ੍ਹਾਂ ਹੀ ਮਾਇਆ ਹੈ, ਕਹਿੰਦੇ ਖਤਮ ਹੋਣ ਵਾਲੀ ਚੀਜ਼ ਹੈ। ਜੋ ਦੀਸੈ ਸੋ ਚਾਲਨਹਾਰ, ਲਪਟ ਰਿਓ ਤਹ ਅੰਧ ਅੰਧਾਰ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕਿਹ। ਕਹਿੰਦੇ ਇਸ ਜਗਤ ਵਿੱਚ ਜੋ ਵੀ ਸਾਨੂੰ ਦਿਖਾਈ ਦੇ ਰਿਹਾ, ਉਹ ਸਭ ਕੁਝ ਕਹਿੰਦੇ ਖਤਮ ਹੋਣ ਵਾਲਾ ਹੈ ਇੱਕ ਨਾ ਇੱਕ ਦਿਨ। ਪਰ ਕਹਿੰਦੇ ਇਹ ਜੀਵ ਅਗਿਆਨਤਾ ਦੇ ਵਿੱਚ ਉਹ ਸੰਸਾਰ ਦੀਆਂ ਚੀਜ਼ਾਂ ਦੇ ਨਾਲ ਬੜਾ ਮੋਹ ਲਾ ਲੈਂਦਾ। ਇਹ ਕਹਿੰਦੇ ਇਸ ਤਰ੍ਹਾਂ ਹੈ ਜਿਵੇਂ ਕੋਈ ਕਹਿੰਦੇ ਰਾਹ ਜਾਂਦੇ ਰਾਹੀ ਦੇ ਨਾਲ ਪਿਆਰ ਪਾ ਲਵੇ, ਤੇ ਫਿਰ ਕਹਿੰਦੇ ਉਹਦੇ ਵਿੱਚੋਂ ਹੱਥ ਪੱਲੇ ਕੁਛ ਨਹੀਂ ਆਉਂਦਾ, ਕਿ ਰਾਹੀ ਤਾਂ ਚੱਲ ਰਿਹਾ, ਉਹਨੇ ਰੁਕਣਾ ਨਹੀਂ ਹੈਗਾ, ਤੇ ਉਹਦੇ ਨਾਲ ਪਿਆਰ ਪਾਇਆ ਉਹਨੇ ਅਟਕ ਨਹੀਂ ਜਾਣਾ, ਫਿਰ ਉਹਦੇ ਨਾਲ ਪਿਆਰ ਪਾਉਣ ਦਾ ਫਾਇਦਾ ਹੀ ਕੀ ਹੋਇਆ? ਇਸ ਤਰ੍ਹਾਂ ਹੀ ਮਾਇਆ ਦੇ ਰੰਗ ਨੇ, ਝੂਠੇ ਨੇ। ਸੱਚ ਜੋ ਰਹਿਣ ਵਾਲੀ ਚੀਜ਼ ਹੈ ਉਹ ਪਰਮਾਤਮਾ, ਪਰਮਾਤਮਾ ਦਾ ਨਾਂ, ਉਹਦੇ ਨਾਲ ਪਿਆਰ ਪਾਈਏ ਆਪਾਂ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਨਾਨਕ ਜੀ ਕਹਿੰਦੇ ਨੇ, ਹੇ ਮਨ, ਜੋ ਸੁੱਖ ਦੇਣ ਵਾਲੀ ਹੈ ਉਹ ਪਰਮਾਤਮਾ ਦੇ ਨਾਮ ਦੀ ਪ੍ਰੀਤ ਹੈ। ਫਿਰ ਕਹਿੰਦੇ ਪਰਮਾਤਮਾ ਆਪ ਹੀ ਕਿਰਪਾ ਕਰਕੇ ਜੀਵ ਨੂੰ ਇਹ ਪ੍ਰੀਤ ਦੇ ਵਿੱਚ ਲਾ ਦਿੰਦਾ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਕਹਿੰਦੇ ਜੇ ਸਾਡਾ ਤਨ ਆ, ਧਨ ਆ, ਸਾਰਾ ਪਰਿਵਾਰ ਸਭ ਕੁਝ ਕਹਿੰਦੇ ਇਹ ਝੂਠਾ ਹੈ, ਵਿਣਸਨਹਾਰ ਹੈ। ਇਸ ਤਰ੍ਹਾਂ ਹੀ ਕਹਿੰਦੇ ਜਿਹੜੀ ਹਉਮੈ ਹੈ, ਮਾਇਆ ਦੀ ਮਮਤਾ ਹੈ, ਇਹ ਸਭ ਕੁਝ ਝੂਠ ਹੈ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਕਹਿੰਦੇ ਇਸ ਤਰ੍ਹਾਂ ਹੀ ਰਾਜ, ਜੋਬਨ, ਜਵਾਨੀ, ਧਨ, ਮਾਲ, ਪਦਾਰਥ ਸਭ ਕੁਝ ਕਹਿੰਦੇ ਇੱਕ ਦਿਨ ਖਤਮ ਹੋਣ ਵਾਲਾ ਹੈ। ਇਸ ਤਰ੍ਹਾਂ ਹੀ ਕਹਿੰਦੇ ਸਾਡੇ ਜੀਵ ਦੇ ਮਨ ਨੂੰ ਲੱਗੇ ਹੋਏ ਵਿਕਾਰ ਨੇ, ਜਿਵੇਂ ਕਾਮ ਕ੍ਰੋਧ ਨੇ, ਇਹ ਵੀ ਵਿਅਰਥ ਜਾਣ ਵਾਲੇ ਹਨ। ਮਿਥਿਆ ਰਥ ਹਸਤੀ ਅਸਵ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਕਹਿੰਦੇ ਜੋ ਜੀਵ ਦੇ ਸਾਰੀਆਂ ਹੈਗੇ ਨੇ ਪੂੰਜੀਆਂ ਬਣਾਈਆਂ, ਇਕੱਠੀਆਂ ਕੀਤੀਆਂ ਨੇ, ਰਥ ਨੇ, ਹਾਥੀ ਨੇ, ਘੋੜੇ ਨੇ, ਕੱਪੜੇ ਨੇ, ਕਹਿੰਦੇ ਇਸ ਤਰ੍ਹਾਂ ਹੀ ਮਾਇਆ ਦੇ ਰੰਗ ਨੇ, ਇਹ ਸਭ ਕੁਝ ਕਹਿੰਦੇ ਇੱਕ ਦਿਨ ਖਤਮ ਹੋਣ ਵਾਲੀਆਂ ਚੀਜ਼ਾਂ ਨੇ। ਫਿਰ ਇਹਨਾਂ ਦੇ ਨਾਲ ਜੋ ਪਿਆਰ ਹੈ ਉਹ ਝੂਠਾ ਹੈ। ਮਿਥਿਆ ਧ੍ਰੋਹ ਮੋਹ ਅਭਿਮਾਨ, ਮਿਥਿਆ ਆਪਸ ਊਪਰ ਕਰਤ ਗੁਮਾਨ।
ਇਸ ਤਰ੍ਹਾਂ ਹੀ ਕਹਿੰਦੇ ਕਿਸੇ ਨਾਲ ਦਗਾ ਕਰਨਾ, ਮੋਹ, ਹੰਕਾਰ ਕਰਨਾ, ਮਾਣ ਕਰਨਾ, ਕਹਿੰਦੇ ਆਪਣੇ ਉੱਪਰ ਮਾਣ ਕਰਨਾ, ਇਹ ਸਭ ਕੁਝ ਵਿਅਰਥ ਚੀਜ਼ਾਂ ਨੇ, ਕਿਉਂਕਿ ਸਾਰੇ ਰੰਗ ਇਹ ਖਤਮ ਹੋਣ ਵਾਲੇ ਨੇ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਨਾਨਕ ਜੀ ਕਹਿੰਦੇ ਨੇ ਜਿਹੜੀ ਇੱਕ ਚੀਜ਼ ਰਹਿਣ ਵਾਲੀ ਹੈ ਸਦਾ, ਉਹ ਹੈ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਭਗਤੀ ਕਰਨੀ। ਨਾਨਕ ਜੀ ਕਹਿੰਦੇ ਨੇ, ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਨਾਨਕ ਜੀ ਕਹਿੰਦੇ ਨੇ ਮੈਂ ਪਰਮਾਤਮਾ ਦੇ ਚਰਨਾਂ ਦੀ ਪ੍ਰੀਤ ਲਾ ਕੇ ਪਰਮਾਤਮਾ ਦਾ ਨਾਮ ਜਪ ਜਪ ਕੇ ਆਤਮਿਕ ਜੀਵਨ ਪਾ ਰਿਹਾ ਹਾਂ। ਮਿਥਿਆ ਸਰਵਨ ਪਰ ਨਿੰਦਾ ਸੁਨੈ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਮਿਥਿਆ ਨੇਤਰ ਪੇਖਤ ਪਰਤਰੈ ਰੂਪਾਦ, ਮਿਥਿਆ ਰਸਨਾ ਭੋਜਨ ਅਨ ਸਵਾਦ। ਕਹਿੰਦੇ ਕੰਨਾਂ ਨਾਲ ਦੂਸਰਿਆਂ ਦੀ ਨਿੰਦਾ ਸੁਣਨੀ ਵਿਅਰਥ ਹੈਗੀ ਆ। ਇਸ ਤਰ੍ਹਾਂ ਹੀ ਕਹਿੰਦੇ ਹੱਥਾਂ ਦੇ ਨਾਲ ਪਰਾਇਆ ਧਨ ਚੁਰਾਉਣਾ, ਕਹਿੰਦੇ ਇਹ ਵੀ ਕਹਿੰਦੇ ਵਿਅਰਥ ਹੈ, ਝੂਠਾ ਹੈ। ਫਿਰ ਕਹਿੰਦੇ ਅੱਖਾਂ ਦੇ ਨਾਲ ਪਰਾਇਆ ਰੂਪ ਤੱਕਣਾ, ਇਹ ਵੀ ਕਹਿੰਦੇ ਵਿਅਰਥ ਹੈ। ਇਸ ਤਰ੍ਹਾਂ ਹੀ ਕਹਿੰਦੇ ਅਲੱਗ-ਅਲੱਗ ਭੋਜਨਾਂ ਦੇ ਸਵਾਦ ਰਸਨਾ ਸਾਡੀ ਜੋ ਚੱਖਦੀ ਹੈ, ਇਹ ਵੀ ਵਿਅਰਥ ਜਾਂਦੇ ਹਨ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਵਿਕਾਰਾ। ਕਹਿੰਦੇ ਜਿਹੜੇ ਪੈਰ ਵਿਕਾਰ ਕਰਨ ਲਈ ਵਿਕਾਰਾਂ ਵੱਲ ਜਾਂਦੇ ਨੇ, ਉਹ ਵੀ ਕਹਿੰਦੇ ਵਿਅਰਥ ਨੇ। ਇਸ ਤਰ੍ਹਾਂ ਹੀ ਕਹਿੰਦੇ ਮਨ ਦਾ ਲੋਭ ਵਿੱਚ ਪੈ ਜਾਣਾ, ਇਹ ਵੀ ਕਹਿੰਦੇ ਝੂਠਾ ਹੈ, ਵਿਅਰਥ ਹੈ। ਕਹਿੰਦੇ ਉਹ ਸਰੀਰ ਵੀ ਵਿਅਰਥ ਹੈ, ਕਹਿੰਦੇ ਜੋ ਦੂਜੇ ਦੇ ਕੰਮ ਨਹੀਂ ਆਉਂਦਾ ਹੈਗਾ, ਪਰ ਉਪਕਾਰ ਦਾ ਕੰਮ ਨਹੀਂ ਕਰਦਾ ਹੈਗਾ। ਕਹਿੰਦੇ ਇਹ ਸਾਡਾ ਨੱਕ ਜੋ ਵੀ ਕਹਿੰਦੇ ਅਲੱਗ-ਅਲੱਗ ਵਿਕਾਰਾਂ ਨੂੰ ਸੁੰਘਦਾ ਹੈ, ਇਹ ਵੀ ਕਹਿੰਦੇ ਵਿਅਰਥ ਹੈ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਕਹਿੰਦੇ ਜੀਵਨ ਦੀ ਅਸਲੀਅਤ ਸਮਝਣ ਤੋਂ ਬਿਨਾਂ ਕਿ ਸਾਡਾ ਮਨੁੱਖਾ ਜੀਵਨ ਦਾ ਅਸਲੀ ਮਨੋਰਥ ਕੀ ਆ, ਸਭ ਕੰਮ ਕੀਤੇ ਹੋਏ ਝੂਠੇ ਨੇ, ਵਿਅਰਥ ਨੇ। ਕਹਿੰਦੇ ਉਹੀ ਮਨੁੱਖਾ ਦੇਹ ਸਫਲ ਹੈ, ਨਾਨਕ ਜੀ ਕਹਿੰਦੇ ਨੇ, ਜਿਹਨੇ ਹਰੀ ਦਾ, ਪਰਮਾਤਮਾ ਦਾ ਨਾਮ ਜਪ ਲਿਆ, ਬਸ ਉਹ ਦੇਹ ਸਫਲ ਹੋ ਗਈ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾ ਕੈ ਦੁਰਗੰਧ।
ਕਹਿੰਦੇ ਜੋ ਜੀਵ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹਦੀ ਚਾਹੇ ਜਿੰਨੀ ਮਰਜ਼ੀ ਲੰਬੀ ਉਮਰ ਹੋ ਜੇ, ਕਹਿੰਦੇ ਉਹ ਵਿਅਰਥ ਜਾਂਦੀ ਆ, ਕਿਉਂਕਿ ਨਾਮ ਜਪਣ ਤੋਂ ਬਿਨਾਂ ਉਹਦਾ ਮਨ ਤਨ ਪਵਿੱਤਰ ਤਾਂ ਹੋਇਆ ਹੀ ਨਹੀਂ। ਕਹਿੰਦੇ ਜਿਹਨੇ ਕਹਿੰਦੇ ਨਾਮ ਨਹੀਂ ਜਪਿਆ, ਉਹ ਤਨ ਕਹਿੰਦੇ ਵਿਅਰਥ ਚਲੇ ਗਿਆ, ਉਹ ਜ਼ਿੰਦਗੀ ਵਿਅਰਥ ਚਲੀ ਗਈ। ਕਿਉਂ? ਨਾਮ ਨਾ ਜਪਣ ਦੇ ਕੋਲੋਂ ਕਹਿੰਦੇ ਵਿਕਾਰਾਂ ਦੀ ਬਦਬੂ ਆਉਂਦੀ ਆ। ਜੋ ਨਾਮ ਨਹੀਂ ਜਪਦਾ ਪਰਮਾਤਮਾ ਦਾ, ਆਪਣੇ ਮਨ ਨੂੰ ਤਨ ਨੂੰ ਪਵਿੱਤਰ ਨਹੀਂ ਕਰਦਾ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਜੋ ਜੀਵ ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਕਹਿੰਦੇ ਉਹਨਾਂ ਦਾ ਦਿਨ ਵੀ ਤੇ ਰਾਤ ਵੀ ਵਿਅਰਥ ਹੀ ਜਾਂਦਾ, ਸਿਮਰਨ ਤੋਂ ਵਾਂਝੇ ਰਿਹਾਂ। ਉਹ ਇਸ ਤਰ੍ਹਾਂ ਹੈ ਜਿਵੇਂ ਕੋਈ ਖੇਤੀ ਪਾਣੀ ਤੋਂ ਬਿਨਾਂ, ਮੀਂਹ ਤੋਂ ਬਿਨਾਂ ਖਰਾਬ ਹੋ ਜਾਂਦੀ ਆ। ਇਸ ਜੀਵ ਦੀ ਜ਼ਿੰਦਗੀ ਨਾਮ ਤੋਂ ਬਿਨਾਂ ਵਿਅਰਥ ਚਲੀ ਗਈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਿਰਰਥ ਦਾਮ। ਜਿਸ ਤਰ੍ਹਾਂ ਕਹਿੰਦੇ ਕੰਜੂਸ ਕੋਲ ਚਾਹੇ ਜਿੰਨਾ ਮਰਜ਼ੀ ਧਨ ਹੋਵੇ, ਕਿਉਂਕਿ ਉਹਨੇ ਵਰਤਣਾ ਨਹੀਂ ਹੋਇਆ, ਫਿਰ ਉਹ ਸਾਰਾ ਧਨ ਵਿਅਰਥ ਆ। ਇਸ ਤਰ੍ਹਾਂ ਹੀ ਕਹਿੰਦੇ ਜਿਸ ਜੀਵ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਦੇ ਹੋਰ ਸਾਰੇ ਕੰਮ ਕੀਤੇ ਵਿਅਰਥ ਹੋ ਗਏ, ਲੇਖੇ 'ਚ ਨਹੀਂ ਪਏ। ਧੰਨ ਧੰਨ ਤੇ ਜਨ ਜਿਹ ਘਟ ਵਸਿਓ ਹਰ ਨਾਉ, ਨਾਨਕ ਤਾਕੇ ਬਲ ਬਲ ਜਾਓ। ਨਾਨਕ ਜੀ ਕਹਿੰਦੇ ਨੇ ਉਹ ਜੀਵ ਧੰਨ ਨੇ, ਧੰਨ ਨੇ ਕਹਿੰਦੇ ਉਹ ਸਰੀਰ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਗਿਆ। ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਵਾਂ, ਸਦਕੇ ਜਾਵਾਂ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੈ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨ ਕਾਹੂ ਪੀਨ। ਕਹਿੰਦੇ ਕਈ ਜੀਵ ਬਾਹਰੋਂ ਵਿਖਾਵਾ ਕਰਦੇ ਨੇ ਧਾਰਮਿਕ ਭੇਖ ਦਾ, ਪਰ ਅੰਦਰੋਂ ਕਮਾਈ ਨਹੀਂ ਹੈ ਭਗਤੀ ਦੀ। ਬਾਹਰੋਂ ਧਰਮ ਦਾ ਪਹਿਰਾਵਾ, ਪਰ ਅੰਦਰ ਧਰਮ ਨਹੀਂ ਹੈ। ਕਹਿੰਦੇ ਉੱਪਰੋਂ ਗੱਲਾਂ ਨੇ ਧਰਮ ਦੀਆਂ, ਪਰ ਮਨ ਵਿੱਚ ਪਰਮਾਤਮਾ ਨਾਲ ਪ੍ਰੀਤ ਨਹੀਂ ਹੈ। ਕਹਿੰਦੇ ਇਹਨਾਂ ਭੇਖਾਂ ਦੇ ਨਾਲ ਪਰਮਾਤਮਾ ਨਹੀਂ ਭਿੱਜਦਾ, ਕਿਉਂਕਿ ਪਰਮਾਤਮਾ ਸਾਡੇ ਅੰਦਰ ਦੀ ਜਾਣਨਹਾਰ ਹੈ, ਉਹਨੂੰ ਪਲ ਪਲ ਦੀ ਖਬਰ ਹੈ ਅੰਦਰ ਦੀ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ।
ਕਹਿੰਦੇ ਜੋ ਜੀਵ ਦੂਸਰਿਆਂ ਨੂੰ ਤਾਂ ਕਹਿੰਦਾ ਹੈ ਨਾਮ ਜਪੋ, ਸਿੱਖਿਆ ਦਿੰਦਾ, ਪਰ ਆਪ ਨਹੀਂ ਜਪਦਾ ਪਰਮਾਤਮਾ ਦਾ ਨਾਮ, ਕਹਿੰਦੇ ਉਹ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਕਹਿੰਦੇ ਪਰ ਜਿਸ ਦੇ ਅੰਦਰ ਪਰਮਾਤਮਾ ਵਸ ਗਿਆ, ਪਰਮਾਤਮਾ ਦਾ ਨਾਮ ਵਸ ਗਿਆ, ਕਹਿੰਦੇ ਉਹਦੀ ਸਿੱਖਿਆ ਸੁਣ ਕੇ ਸਾਰਾ ਸੰਸਾਰ ਤਰ ਜਾਂਦਾ ਭਵਜਲ ਨੂੰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਕਹਿੰਦੇ ਹੇ ਪਰਮਾਤਮਾ ਜੀ, ਜਿਹੜੇ ਤੈਨੂੰ ਚੰਗੇ ਲੱਗਦੇ ਨੇ ਉਹਨਾਂ ਦੀ ਜੀਵਾਂ ਦੀ ਤੇਰੇ ਨਾਲ ਸਾਂਝ ਪੈ ਜਾਂਦੀ ਆ, ਉਹਨਾਂ ਨੇ ਤੈਨੂੰ ਪਛਾਣ ਲਿਆ। ਨਾਨਕ ਜੀ ਕਹਿੰਦੇ ਨੇ ਉਹਨਾਂ ਤੇਰੇ ਸੇਵਕਾਂ ਦੇ ਮੈਂ ਚਰਨੀ ਪੈਂਦਾ ਹਾਂ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪੈ ਮਾਨੈ। ਕਹਿੰਦੇ ਜਦੋਂ ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਉਹ ਸਾਡੀ ਸੁਣਦਾ ਹੈ, ਉਹ ਸਭ ਕੁਛ ਜਾਣਦਾ ਹੈ ਸਾਡੇ ਅੰਦਰ ਦੀ। ਕਹਿੰਦੇ ਉਹ ਆਪਣੇ ਬਣਾਏ ਹੋਏ ਜੀਵ ਨੂੰ ਆਪ ਹੀ ਮਾਣ ਬਖਸ਼ਦਾ ਹੈ। ਆਪੈ ਆਪ ਆਪ ਕਰਤ ਨਿਬੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਕਹਿੰਦੇ ਪਰਮਾਤਮਾ ਜੀਵ ਦੇ ਕੀਤੇ ਹੋਏ ਕਰਮਾਂ ਦਾ ਨਿਬੇੜਾ ਆਪ ਹੀ ਕਰਦਾ ਹੈ। ਉਹਨਾਂ ਦੇ ਆਧਾਰ ਤੇ ਹੀ ਕਿਸੇ ਜੀਵ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਮੇਰੇ ਨੇੜੇ ਹੈ, ਕਿਸੇ ਨੂੰ ਮਹਿਸੂਸ ਹੁੰਦਾ ਕਿ ਪਰਮਾਤਮਾ ਮੇਰੇ ਤੋਂ ਬੜਾ ਦੂਰ ਹੈ। ਇਹ ਉਹਦੇ ਪਿਛਲੇ ਜਿਹੜੇ ਪੁਰਾਣੇ ਕਰਮ ਨੇ ਉਹਨਾਂ ਦੇ ਸੰਸਕਾਰਾਂ ਦੇ ਹਿਸਾਬ ਨਾਲ ਲਿਖੇ ਲੇਖੇ ਦੇ ਮੁਤਾਬਕ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕਛ ਜਾਣੈ ਆਤਮ ਕੀ ਰਹਿਤ। ਕਹਿੰਦੇ ਜੀਵ ਕੋਈ ਸਿਆਣਪਾਂ ਚਤਰਾਈਆਂ ਕਰਕੇ ਪਰਮਾਤਮਾ ਨੂੰ ਪ੍ਰਸੰਨ ਨਹੀਂ ਕਰ ਸਕਦਾ। ਪਰਮਾਤਮਾ ਹਰ ਇੱਕ ਦੇ ਅੰਦਰ ਦੀ ਆਤਮਿਕ ਦਸ਼ਾ ਨੂੰ ਜਾਣਦਾ ਹੈ। ਜਿਸ ਭਾਵੈ ਤਿਸ ਲਏ ਲੜ ਲਾਏ, ਥਾਨ ਥਨੰਤਰ ਰਿਹਾ ਸਮਾਏ। ਕਹਿੰਦੇ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਜਿਹਦੇ ਤੇ ਪ੍ਰਸੰਨ ਹੁੰਦਾ ਹੈ ਉਹਨੂੰ ਆਪਣੇ ਚਰਨਾਂ ਦੀ ਪ੍ਰੀਤ ਦੇ ਦਿੰਦਾ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਨਾਨਕ ਜੀ ਕਹਿੰਦੇ ਨੇ ਜਿਸ ਸੇਵਕ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਹ ਜੀਵ ਕਹਿੰਦੇ ਪਲ ਪਲ ਪਰਮਾਤਮਾ ਦਾ ਨਾਮ ਧਿਆਉਂਦੇ ਨੇ, ਹਰ ਵਕਤ ਪਰਮਾਤਮਾ ਦਾ ਨਾਮ ਜਪਦੇ ਨੇ, ਜਿਨ੍ਹਾਂ ਤੇ ਉਹਦੀ ਮਿਹਰ ਦੀ ਨਜ਼ਰ ਹੋ ਜਾਂਦੀ ਆ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਆਪ ਦੀ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਦਿਓ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।